ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਬੰਦ Ram rahim ਇੱਕ ਵਾਰ ਫਿਰ ਜੇਲ੍ਹ ਵਿੱਚੋਂ ਬਾਹਰ ਆਉਣ ਦੇ ਲਈ ਹੱਥ ਪੈਰ ਮਾਰ ਰਿਹਾ ਹੈ। ਹਰਿਆਣਾ ਸਰਕਾਰ ਨੂੰ Ram rahim ਵੱਲੋਂ Bail ਲਈ ਅਪੀਲ ਕੀਤੀ ਗਈ ਹੈ। ਹਾਲਾਂਕਿ ਹਰਿਆਣਾ ਸਰਕਾਰ ਨੇ ਇਸ ਤੇ ਕੋਈ ਫੈਸਲਾ ਨਹੀਂ ਲਿਆ, ਪਰ ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਚਰਚਾ ਭਖ ਉੱਠੀ ਹੈ। ਹੁਣ ਤੱਕ Ram rahim ਨੂੰ ਕਦੋਂ ਕਦੋਂ Bail ਮਿਲੀ, ਨਜ਼ਰ ਮਾਰਦੇ ਹਾਂ। ਇੱਕੀ ਮਈ ਦੋ ਹਜ਼ਾਰ ਇੱਕੀ ਨੂੰ ਇੱਕ ਦਿਨ ਲਈ Ram rahim ਬਾਹਰ ਆਇਆ। ਸੱਤ ਫਰਵਰੀ ਦੋ ਹਜ਼ਾਰ ਬਾਈ ਨੂੰ ਇੱਕੀ ਦਿਨਾਂ ਲਈ ਪੈਰੋਲ ਮਿਲੀ। ਸਤਾਰਾਂ ਜੂਨ ਦੋ ਹਜ਼ਾਰ ਬਾਈ ਨੂੰ ਤੀਹ ਦਿਨਾਂ ਲਈ ਬਾਹਰ ਆਇਆ। ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਚਾਲੀ ਦਿਨਾਂ ਲਈ ਬਾਹਰ ਆਇਆ। ਵੀਹ ਜੁਲਾਈ ਦੋ ਹਜ਼ਾਰ ਤੇਈ ਨੂੰ ਤੀਹ ਦਿਨਾਂ ਦੀ ਪੈਰੋਲ ਮਿਲੀ। ਪੰਦਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਚਾਲੀ ਦਿਨਾਂ ਲਈ ਬਾਹਰ ਆਇਆ। ਇੱਕੀ ਨਵੰਬਰ ਦੋ ਹਜ਼ਾਰ ਤੇਈ ਨੂੰ ਇੱਕੀ ਦਿਨ ਦੀ ਪੈਰੋਲ। ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਸੱਠ ਦਿਨ ਦੀ ਪੈਰੋਲ। ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕੀ ਦਿਨ ਦੀ ਫਰਲੋ। ਇਸ ਤਰ੍ਹਾਂ ਕਈ ਵਾਰ ਉਹ ਹੁਣ ਤੱਕ ਜੇਲ੍ਹ ਤੋਂ ਬਾਹਰ ਆ ਚੁੱਕਾ ਹੈ। ਹਰ ਵਾਰ ਚੋਣਾਂ ਵਾਲੇ ਮੌਸਮ ਦੇ ਵਿੱਚ ਬਾਬੇ ਤੇ ਸਰਕਾਰ ਦੀ ਨਜ਼ਰੇ ਇਨਾਇਤ ਹੁੰਦੀ ਹੈ, ਪਰ ਬੰਦੀ ਸਿੰਘ ਜੋ ਦਹਾਕਿਆਂ ਤੋਂ ਜੇਲ੍ਹਾਂ ਵਿੱਚ ਡੱਕੇ ਹਨ, ਹਾਲੇ ਵੀ ਰਿਹਾਈ ਦੇ ਇੰਤਜ਼ਾਰ ਵਿੱਚ ਹਨ। ਪਰ Ram rahim ਨੂੰ ਵਾਰ-ਵਾਰ Bail ਦੇ ਦਿੱਤੀ ਜਾ ਰਹੀ ਹੈ। ਸਾਲ ਵਿੱਚੋਂ ਪੰਜ ਤੋਂ ਛੇ ਵਾਰ ਬਾਹਰ ਆ ਰਿਹਾ ਹੈ ਅਤੇ ਇੱਕ ਵਾਰ ਫਿਰ ਉਸਨੇ ਹਰਿਆਣਾ ਸਰਕਾਰ ਨੂੰ ਅਪੀਲ ਕੀਤੀ ਹੈ। ਉਮੀਦ ਹੈ ਕਿ ਇੱਕ ਵਾਰ ਫਿਰ ਉਹ ਜੇਲ੍ਹ ਚੋਂ ਬਾਹਰ ਹੋਵੇਗਾ।